Rupinder Gandhi three, ਜੀ ਹਾਂ, ਸਹੀ ਸੁਣਿਆ ਤੁਸੀਂ। ਪੰਜਾਬ ਦੇ ਮਸ਼ਹੂਰ ਐਕਟਰ Dev Kharoud ਵੱਲੋਂ Rupinder Gandhi ਦੋ ਦੀ ਸਫਲਤਾ ਤੋਂ ਬਾਅਦ ਹੁਣ ਉਸ ਦੇ ਪ੍ਰਸ਼ੰਸਕ ਉਸ ਨੂੰ Rupinder Gandhi three ਵਿੱਚ ਵੀ ਵੇਖਣਗੇ, ਕਿਉਂਕਿ ਜਲਦ ਹੀ Rupinder Gandhi three film ਨੂੰ ਰਿਲੀਜ਼ ਕੀਤਾ ਜਾ ਰਿਹਾ ਹੈ। Dev Kharoud ਵੱਲੋਂ ਫਿਲਮ Rupinder Gandhi ਵਿੱਚ ਨਿਭਾਏ ਗਏ ਕਿਰਦਾਰ ਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ। ਇਸ ਤਰ੍ਹਾਂ ਹੀ Dev Kharoud ਹੋਰ ਵੀ ਕਾਫੀ ਫਿਲਮਾਂ ਵਿੱਚ ਉਸੇ ਤਰ੍ਹਾਂ ਦੇ ਹੀ ਕਿਰਦਾਰ ਵਿੱਚ ਵੇਖਿਆ ਗਿਆ, ਜਿਵੇਂ ਕਿ ਡਾਕੂਆਂ ਦਾ ਮੁੰਡਾ, ਬਲੈਕੀਆ ਅਤੇ ਹੋਰ ਵੀ ਕਾਫੀ ਫਿਲਮਾਂ ਹਨ ਜਿਨ੍ਹਾਂ ਵਿੱਚ Dev Kharoud ਵੱਲੋਂ ਕੀਤੀ ਗਈ ਐਕਟਿੰਗ ਲੋਕਾਂ ਵੱਲੋਂ ਕਾਫੀ ਪਸੰਦ ਕੀਤੀ ਗਈ। ਅਤੇ ਹੁਣ ਜਲਦ ਹੀ Rupinder Gandhi three ਨਾਲ Dev Kharoud ਵਾਪਸ ਆਪਣੇ ਪ੍ਰਸ਼ੰਸਕਾਂ ਦਾ ਦਿਲ ਜਿੱਤਣ ਜਾ ਰਿਹਾ ਹੈ। Rupinder Gandhi three ਦਾ ਇੱਕ ਪੋਸਟਰ ਰਿਲੀਜ਼ ਕਰ ਦਿੱਤਾ ਗਿਆ ਹੈ, ਜਿਸ ਤੋਂ ਪਤਾ ਲੱਗ ਰਿਹਾ ਹੈ ਕਿ ਅਗਸਤ ਮਹੀਨੇ ਵਿੱਚ ਇਹ ਫਿਲਮ ਸਿਨੇਮਾ ਘਰਾਂ ਵਿੱਚ ਲੱਗ ਜਾਵੇਗੀ।